ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਲੈ ਕੇ ਆਏ ਹਾਂ, ਬਹੁਤ ਹੀ ਪਿਆਰਾ ਡਿਜ਼ਾਈਨ ਆ। ਪਹਿਲਾਂ ਆਪਾਂ ਕੋਈ ਵੀ ਬਾਰਡਰ ਬਣਾ ਲੈਣਾ। ਇਹ ਆਪਣੇ ਡਿਜ਼ਾਈਨ ਦੀ ਪਹਿਲੀ ਸਿਲਾਈ ਆ। ਇਹ ਆਪਾਂ ਗੈਪ ਵਾਸਤੇ ਦੇਵਾਂਗੇ ਇੱਕ ਸਿਲਾਈ, ਸਿੱਧੀ ਸਾਈਡ ਤੋਂ ਸਿੱਧੀ, ਉਲਟੀ ਸਾਈਡ ਤੋਂ ਉਲਟੀ। ਡਿਜ਼ਾਈਨ ਦੀ ਇੱਕ ਸਿਲਾਈ ਪਊ, ਉਸ ਤੋਂ ਬਾਅਦ ਦੁਬਾਰਾ ਫੇਰ ਇਹੀ ਸਿਲਾਈ, ਇੱਕ ਸਿੱਧੀ ਇੱਕ ਉਲਟੀ ਗੈਪ ਵਾਸਤੇ, ਫੇਰ ਫੇਰ ਡਿਜ਼ਾਈਨ ਵਾਲੀ। ਇਸ ਤਰ੍ਹਾਂ ਹੀ ਆਪਣਾ ਇਹ ਡਿਜ਼ਾਈਨ ਬਹੁਤ ਹੀ ਪਿਆਰਾ ਬਣਦਾ ਜਾਊਗਾ। ਇਹ ਹੁਣ ਆਪਾਂ ਉਲਟੀ ਸਾਈਡ, ਇਧਰੋਂ ਆਪਾਂ ਉਲਟਾ ਉਲਟਾ ਬੁਣਾਂਗੇ। ਇਹ 'ਚ ਤੁਸੀਂ ਇਹ ਵੀ ਦੇਖੋਗੇ, ਜਿਹੜੀ ਆਪਣੀ ਡਿਜ਼ਾਈਨ ਵਾਲੀ ਸਿਲਾਈ ਆ ਉਹ ਆਪਾਂ ਉਲਟੀ ਉਲਟੀ ਬੁਣਾਂਗੇ। ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਵੀਡੀਓ ਐਂਡ ਤੱਕ ਜ਼ਰੂਰ ਵੇਖਿਓ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਆਪਾਂ ਇਹ ਉਲਟੀ ਸਾਈਡ ਆ, ਸਿੱਧੀ ਸਾਈਡ ਤੋਂ ਸਿੱਧੀ ਕੱਢ ਲਈ, ਉਲਟੀ ਸਾਈਡ ਤੋਂ ਉਲਟੀ। ਜਿਹਨੇ ਨਹੀਂ ਵੀ ਕੋਈ ਡਿਜ਼ਾਈਨ ਪਾਇਆ ਉਹ ਇਹ ਡਿਜ਼ਾਈਨ ਬਣਾ ਕੇ ਦੇਖੋ, ਬਹੁਤ ਸਿੰਪਲ ਬਣੂਗਾ। ਇਸ ਤਰ੍ਹਾਂ ਹੀ ਆਪਾਂ ਇੱਕ ਸਿੱਧੀ ਸਿਲਾਈ ਕੱਢ ਲਈ। ਹੁਣ ਆਪਾਂ ਇਹ ਡਿਜ਼ਾਈਨ ਪਾਉਣਾ। ਪਹਿਲਾਂ ਧਾਗਾ ਆਪਾਂ ਬਿਨਾਂ ਬੁਣੇ ਉਤਾਰਾਂਗੇ, ਧਾਗਾ ਬੈਕ ਸਾਈਡ ਹੀ ਰੱਖਾਂਗੇ। ਹੁਣ ਆਪਾਂ ਦੋ ਧਾਗੇ ਬੁਣਨੇ ਨਹੀਂ, ਇਹਨਾਂ ਦੇ ਇੱਥੋਂ ਦੀ ਸਿਲਾਈ ਕੱਢਣੀ ਆ। ਇੱਥੋਂ ਦੀ ਇੱਕ ਧਾਗਾ ਲਿਆਵਾਂਗੇ ਐਕਸਟਰਾ ਧਾਗਾ, ਧਾਗਾ ਆਪਣੀ ਸਾਈਡ ਕਰਕੇ ਇਹਨੂੰ ਉਲਟਾ ਹੀ ਬੁਣਾਂਗੇ। ਇੱਕ ਜਿਹੜਾ ਆਪਾਂ ਧਾਗਾ ਬਣਾਇਆ ਗਾ, ਇੱਕ ਨਾਲ ਵਾਲਾ, ਦੋ ਦਾ ਇੱਕ ਕਰ ਦਾਂਗੇ, ਇਹਨੂੰ ਵੀ ਉਲਟਾ ਬੁਣ ਲਾਂਗੇ। ਧਾਗਾ ਫੇਰ ਬੈਕ ਸਾਈਡ, ਦੋ ਨੂੰ ਬੁਣਨਾ ਨਹੀਂ, ਇਹਨਾਂ ਦੇ ਵਿਚਕਾਰ ਦੀ ਇੱਥੋਂ ਦੀ ਸਿਲਾਈ ਕਰਨੀ ਆਪਾਂ ਨੇ ਇਸ ਤਰ੍ਹਾਂ। ਇਹ ਇਹ ਧਾਗੇ ਨੂੰ ਆਪਾਂ ਥੋੜ੍ਹਾ ਜਿਹਾ ਢਿੱਲੇ ਹੀ ਰੱਖਣਾ, ਜ਼ਿਆਦਾ ਕੱਸਣਾ ਨਹੀਂ ਹੈਗਾ। ਫਿਰ ਆਪਣੀ ਸਾਈਡ ਕਰਕੇ ਬੁਣਨਾ ਆਪਾਂ ਨੇ ਉਲਟਾ ਉਲਟਾ, ਦੋ ਦਾ ਇੱਕ, ਫਿਰ ਇੱਕ, ਫਿਰ ਧਾਗਾ ਬੈਕ ਸਾਈਡ ਲੈ ਜਾਂਗੇ। ਇਹ ਦੋ ਕੁੰਡਿਆਂ ਨੂੰ ਛੱਡ ਕੇ ਇਹਨਾਂ ਦੇ ਵਿਚਕਾਰ ਦੀ ਇਸ ਤਰ੍ਹਾਂ ਕੱਢ ਕੇ ਇਹਨੂੰ ਇੱਥੇ ਚੜ੍ਹਾ ਲਾਂਗੇ। ਧਾਗਾ ਆਪਣੀ ਸਾਈਡ ਕਰਕੇ ਇੱਕ ਇਹ ਧਾਗਾ, ਇੱਕ ਨਾਲ ਵਾਲਾ ਧਾਗਾ, ਦੋ ਦਾ ਇੱਕ ਕਰ ਦਾਂਗੇ। ਇਹਨੂੰ ਵੀ ਦੂਜੇ ਨੂੰ ਵੀ ਉਲਟਾ ਬੁਣ ਲਾਂਗੇ, ਧਾਗਾ ਫਿਰ ਬੈਕ ਸਾਈਡ। ਇਸ ਤਰ੍ਹਾਂ ਹੀ ਆਪਾਂ ਸਾਰੀ ਸਿਲਾਈ ਕੰਪਲੀਟ ਕਰਾਂਗੇ। ਜਿਹੜਾ ਆਪਾਂ ਐਕਸਟਰਾ ਧਾਗਾ ਬਣਾਉਣਾ, ਇਹ ਨਾ ਢਿੱਲਾ ਰੱਖਣਾ ਜ਼ਿਆਦਾ, ਨਾ ਜ਼ਿਆਦਾ ਕੱਸਣਾ। ਇੱਕ ਇਹ ਧਾਗਾ, ਇੱਕ ਨਾਲ ਵਾਲਾ ਧਾਗਾ, ਦੋ ਦਾ ਇੱਕ ਕਰਾਂਗੇ ਤੇ ਇਹਨੂੰ ਵੀ ਇਸ ਤਰ੍ਹਾਂ ਬਣਾ ਲਾਂਗੇ। ਫਿਰ ਉਸੇ ਤਰ੍ਹਾਂ ਫਿਰ ਆਪਣੀ ਸਾਈਡ ਧਾਗਾ, ਦੋ ਦਾ ਇੱਕ ਤੇ ਇੱਕ, ਫਿਰ ਧਾਗਾ ਬੈਕ ਸਾਈਡ ਕਰਕੇ ਬੁਣਨਾ ਹੀ ਉਲਟਾ ਹੀ ਹੈ ਸਾਰੀ ਸਿਲਾਈ ਆਪਾਂ ਨੇ। ਇਸ ਤਰ੍ਹਾਂ ਦੋ ਦਾ ਇੱਕ ਕਰਾਂਗੇ ਤੇ ਇਹਨੂੰ ਇਸ ਤਰ੍ਹਾਂ ਬਣਾ ਲਾਂਗੇ। ਧਾਗਾ ਫਿਰ ਬੈਕ ਸਾਈਡ, ਆਪਣੀ ਸਾਈਡ ਧਾਗਾ ਕਰਕੇ ਦੋ ਦਾ ਇੱਕ, ਇੱਕ ਕੁੰਡਾ ਉਲਟਾ, ਫਿਰ ਧਾਗਾ ਬੈਕ ਸਾਈਡ ਲੈ ਜਾਂਗੇ।
ਦੋ ਦਾ ਇੱਕ, ਇੱਕ ਕੁੰਡਾ ਉਲਟਾ, ਇਸ ਤਰ੍ਹਾਂ। ਬੈਕ ਸਾਈਡ ਆਪਾਂ ਇਹ ਸਾਰੀ ਸਿਲਾਈ ਉਲਟਾ ਉਲਟਾ ਬੁਣਾਂਗੇ। ਡਿਜ਼ਾਈਨ ਦੀ ਸਿਰਫ ਇੱਕ ਸਿਲਾਈ ਆ, ਸਿੱਧੀ ਸਾਈਡ ਹੀ ਪੈਂਦੀ ਆ, ਬੁਣਨੀ ਆਪਾਂ ਉਲਟੀ ਸਿਲਾਈ ਨਾਲ। ਤੇ ਇਸ ਤਰ੍ਹਾਂ ਹੀ ਆਪਾਂ ਨੇ ਆ ਗਈ ਹੁਣ ਬੈਕ ਸਾਈਡ ਇਹ ਸਾਰੀ ਆਪਾਂ ਉਲਟੀ ਉਲਟੀ ਕਰਾਂਗੇ। ਇੱਕ ਆਪਾਂ ਪਹਿਲਾਂ ਸਿੱਧੀ ਉਲਟੀ ਕੱਢੀ ਸੀ, ਇੱਕ ਇਹ ਡਿਜ਼ਾਈਨ ਵਾਲੀ ਕੱਢ ਕੇ ਹੁਣ ਆਪਾਂ ਦੁਬਾਰਾ ਉਲਟਾ ਬੁਣ ਰਹੇ ਹਾਂ। ਇਸ ਨਾਲ ਇਹ ਆਪਣੇ ਚਾਰ ਸਿਲਾਈਆਂ ਹੋ ਗਈਆਂ। ਡਿਜ਼ਾਈਨ ਸਿਰਫ ਇੱਕ ਸਿਲਾਈ ਦਾ, ਦੋ ਸਿਲਾਈਆਂ ਆਪਾਂ ਗੈਪ ਵਾਸਤੇ ਦਿੱਤੀਆਂ ਹੋਈਆਂ ਨੇ। ਇਹੀ ਆਪਾਂ ਚਾਰ ਸਿਲਾਈਆਂ ਦੁਬਾਰਾ ਦੁਬਾਰਾ ਰਿਪੀਟ ਕਰਨੀਆਂ ਨੇ। ਹੁਣ ਆਪਾਂ ਫਿਰ ਉਸੇ ਤਰ੍ਹਾਂ ਇੱਕ ਸਿਲਾਈ ਸਿੱਧੀ ਸਿੱਧੀ ਬੁਣਾਂਗੇ ਜਿਵੇਂ ਆਪਾਂ ਸ਼ੁਰੂ 'ਚ ਪਾਈ ਸੀ। ਇਸ ਤਰ੍ਹਾਂ ਸਾਰਾ ਸਿੱਧਾ ਸਿੱਧਾ ਬਣਾਵਾਂਗੇ। ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਆਉਂਦਾ ਗਾ, ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹਾਂ, ਬੇਬੀ ਪ੍ਰੋਜੈਕਟ 'ਚ ਬਹੁਤ ਪਿਆਰਾ ਲੱਗੂਗਾ। ਬਣਾ ਕੇ ਜ਼ਰੂਰ ਵੇਖਿਓ। ਜੇਕਰ ਕਿਸੇ ਨੇ ਨਹੀਂ ਵੀ ਕੋਈ ਡਿਜ਼ਾਈਨ ਬਣਾਇਆ, ਇਸ ਡਿਜ਼ਾਈਨ ਨੂੰ ਬਣਾ ਕੇ ਦੇਖੋ, ਬਹੁਤ ਜੀ ਲੱਗੂਗਾ ਤੁਹਾਡਾ, ਤੁਹਾਡਾ ਜੀ ਕਰੂਗਾ ਵੀ ਆਪਾਂ ਸਿਲਾਈਆਂ ਨਾਲ ਕੁਛ ਬੁਣੀਏ। ਸਿੱਧੀ ਸਾਈਡ ਤੋਂ ਸਿੱਧੀ ਕੱਢਤੀ ਆਪਾਂ, ਉਲਟੀ ਸਾਈਡ ਤੋਂ ਦੁਬਾਰਾ ਫਿਰ ਉਸ ਤਰ੍ਹਾਂ ਉਲਟਾ ਉਲਟਾ ਬੁਣਾਂਗੇ। ਸਿੰਪਲ ਸਿਰਫ ਸਿੱਧੀਆਂ ਉਲਟੀਆਂ ਸਿਲਾਈਆਂ ਦਾ ਡਿਜ਼ਾਈਨ ਆ, ਬਹੁਤ ਹੀ ਪਿਆਰਾ ਬਣ ਕੇ ਆਊਗਾ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ ਤੇ ਚੈਨਲ ਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਇਸ ਤਰ੍ਹਾਂ ਹੁਣ ਆਪਾਂ ਇਸ ਦੁਬਾਰਾ ਫਿਰ ਉਸੇ ਤਰ੍ਹਾਂ ਡਿਜ਼ਾਈਨ ਵਾਲੀ ਸਿਲਾਈ ਪਾਵਾਂਗੇ ਜਿਸ ਤਰ੍ਹਾਂ ਆਪਾਂ ਪਹਿਲਾਂ ਬਣਾਈ ਸੀ। ਇਸ ਤਰ੍ਹਾਂ ਹੀ ਆਪਣਾ ਡਿਜ਼ਾਈਨ ਬਣ ਕੇ ਆਉਂਦਾ ਹੈਗਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।